ਅਮਨ ਅਰੋੜੇ ਦੀ, ਜਿਹਨੇ ਮਿਸਲਾਂ ਦੀ ਤੋਹੀਨ ਕੀਤੀ, ਸਿੱਖ ਮਿਸਲਾਂ ਦੀ, ਜਿਹਦੀ ਕਲਪਨਾ, ਜਿਹਦੀ ਤੁਲਨਾ ਉਹਨੇ ਕਾਂਗਰਸ ਨੂੰ ਨੀਵਾਂ ਵਿਖਾਉਣ ਵਾਸਤੇ ਆਪਣੇ ਬਿਆਨ ਵਿੱਚ ਕੀਤੀ ਤੇ ਉਹਨੇ ਕਿਹਾ ਕਿ ਮਿਸਲਾਂ ਵਰਗਾ ਹਾਲ ਹੋ ਗਿਆ ਕਾਂਗਰਸ ਦਾ। ਮੈਂ ਸਮਝਦਾ ਜੀ ਜਾਂ ਤੇ ਇਹ ਜਾਣ ਬੁੱਝ ਕੇ ਬਿਆਨ ਦਿੱਤਾ ਗਿਆ, ਕਿਉਂਕਿ ਅੱਜ ਕੱਲ੍ਹ ਸਿੱਖਾਂ ਵਿਰੁੱਧ ਸਿਆਸਤ ਬਹੁਤ ਚੱਲ ਰਹੀ ਆ, ਵਾਰ-ਵਾਰ ਟੁੰਬ ਕੇ ਟੋਹ ਕੇ ਵੇਖਿਆ ਜਾਂਦਾ ਸਿੱਖਾਂ ਨੂੰ। ਅੱਛਾ, ਜੇ ਇਹਨੇ ਜਾਣ ਕੇ ਨਹੀਂ ਕੀਤੀ ਤਾਂ ਅਣਜਾਣੇ ਵਿੱਚ ਹੋਈ ਆ, ਤਾਂ ਫਿਰ ਇਹਦਾ ਮਤਲਬ ਇਹ ਚਾਲੀ ਪੰਜਾਹ ਸਾਲ ਤੋਂ ਉੱਤੇ ਦੀ ਜ਼ਿੰਦਗੀ ਭੋਗ ਚੁੱਕਾ ਤੇ ਪੰਜਾਹ ਸਾਲਾਂ ਵਿੱਚ ਇਹਨੂੰ ਪੰਜਾਬ ਦਾ ਇਤਿਹਾਸ ਹੀ ਨਹੀਂ ਪਤਾ ਵੀ ਮਿਸਲਾਂ ਦੀ ਕੀ ਜ਼ਿੰਮੇਵਾਰੀ ਸੀ ਤੇ ਅੱਜ ਇਹ ਪੰਜਾਬ ਪ੍ਰਧਾਨ ਕਿਹੜੇ ਮੂੰਹ ਨਾਲ ਬਣ ਕੇ ਬਹਿ ਗਿਆ, ਇਹਨੂੰ ਜੇ ਪੰਜਾਬ ਦੇ ਇਤਿਹਾਸ ਦਾ ਹੀ ਨਹੀਂ ਪਤਾ। ਗੱਲ ਕਰਦੇ ਆ ਅਮਨ ਅਰੋੜੇ ਦੀ, ਜਿਹਨੇ ਮਿਸਲਾਂ ਦੀ ਤੋਹੀਨ ਕੀਤੀ, ਸਿੱਖ ਮਿਸਲਾਂ ਦੀ, ਜਿਹਦੀ ਕਲਪਨਾ, ਜਿਹਦੀ ਤੁਲਨਾ ਉਹਨੇ ਕਾਂਗਰਸ ਨੂੰ ਨੀਵਾਂ ਵਿਖਾਉਣ ਵਾਸਤੇ ਆਪਣੇ ਬਿਆਨ ਵਿੱਚ ਕੀਤੀ ਤੇ ਉਹਨੇ ਕਿਹਾ ਕਿ ਮਿਸਲਾਂ ਵਰਗਾ ਹਾਲ ਹੋ ਗਿਆ ਕਾਂਗਰਸ ਦਾ। ਮੈਂ ਸਮਝਦਾ ਜੀ ਜਾਂ ਤੇ ਇਹ ਜਾਣ ਬੁੱਝ ਕੇ ਬਿਆਨ ਦਿੱਤਾ ਗਿਆ, ਕਿਉਂਕਿ ਅੱਜ ਕੱਲ੍ਹ ਸਿੱਖਾਂ ਵਿਰੁੱਧ ਸਿਆਸਤ ਬਹੁਤ ਚੱਲ ਰਹੀ ਆ, ਵਾਰ-ਵਾਰ ਟੁੰਬ ਕੇ ਟੋਹ ਕੇ ਵੇਖਿਆ ਜਾਂਦਾ ਸਿੱਖਾਂ ਨੂੰ। ਅੱਛਾ, ਜੇ ਇਹਨੇ ਜਾਣ ਕੇ ਨਹੀਂ ਕੀਤੀ ਤਾਂ ਅਣਜਾਣੇ ਵਿੱਚ ਹੋਈ ਆ, ਤਾਂ ਫਿਰ ਇਹਦਾ ਮਤਲਬ ਇਹ ਚਾਲੀ ਪੰਜਾਹ ਸਾਲ ਤੋਂ ਉੱਤੇ ਦੀ ਜ਼ਿੰਦਗੀ ਭੋਗ ਚੁੱਕਾ ਤੇ ਪੰਜਾਹ ਸਾਲਾਂ ਵਿੱਚ ਇਹਨੂੰ ਪੰਜਾਬ ਦਾ ਇਤਿਹਾਸ ਹੀ ਨਹੀਂ ਪਤਾ ਵੀ ਮਿਸਲਾਂ ਦੀ ਕੀ ਜ਼ਿੰਮੇਵਾਰੀ ਸੀ ਤੇ ਅੱਜ ਇਹ ਪੰਜਾਬ ਪ੍ਰਧਾਨ ਕਿਹੜੇ ਮੂੰਹ ਨਾਲ ਬਣ ਕੇ ਬਹਿ ਗਿਆ, ਇਹਨੂੰ ਜੇ ਪੰਜਾਬ ਦੇ ਇਤਿਹਾਸ ਦਾ ਹੀ ਨਹੀਂ ਪਤਾ। ਮਿਸਲਾਂ ਨੂੰ ਬਣਾਉਣ ਵਾਲੇ, ਖੜਾ ਕਰਨ ਵਾਲੇ, ਸਥਾਪਿਤ ਕਰਨ ਵਾਲੇ ਸਰਦਾਰ ਦਾ ਨਾਂ ਨਹੀਂ ਪਤਾ, ਸਰਦਾਰ ਨਵਾਬ ਕਪੂਰ ਸਿੰਘ ਵਿਰਕ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਉਹ ਸੰਘਰਸ਼ ਕੀਤੇ ਜਿਹੜੇ ਸੰਘਰਸ਼ ਉਸ ਤੋਂ ਬਾਅਦ ਕਿਸੇ ਹੋਰ ਆਗੂ ਦੀ ਝੋਲੀ ਨਹੀਂ ਪਏ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਉਹਨਾਂ ਨੇ ਪਹਿਲਾਂ ਤਰਨਾ ਦਲ ਤੇ ਫਿਰ ਇੱਕ ਬੁੱਢਾ ਦਲ ਦਾ ਜਥਾ ਬਣਾਇਆ। ਉਹ ਮਿਸਲਾਂ ਉਸ ਤੋਂ ਬਾਅਦ ਉਹਨਾਂ ਨੇ ਸਥਾਪਿਤ ਕੀਤੀਆਂ ਜਿਹੜੀਆਂ ਮਿਸਲਾਂ ਸੇਵਾ ਸੰਭਾਲ ਕਰਦੀਆਂ ਸੀ ਸਿੱਖ ਪੰਥ ਦੀ, ਕਿਉਂਕਿ ਤਰਨਾ ਦਲ ਤੇ ਬੁੱਢਾ ਦਲ ਦੇ ਵਿੱਚ ਸੰਖਿਆ ਬਹੁਤ ਜ਼ਿਆਦਾ ਵੱਧਦੀ ਜਾਂਦੀ ਸੀ ਦਿਨੋਂ ਦਿਨ। ਲੰਗਰ ਪਾਣੀ ਦੀ ਰਸਦ ਦੀ ਜਿਹੜੀ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਸੀ, ਵੱਡੇ ਜਥੇ ਦੀ ਕੇਅਰ ਕਰਨਾ, ਫਿਰ ਉਹਨਾਂ ਜਥਿਆਂ ਵਿੱਚ ਵੰਡਿਆ। ਪੰਜ ਜਥੇ ਵੰਡੇ, ਪੰਜਾਂ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਂ ਸੀ ਪਹਿਲੀ ਮਿਸਲ ਦੇ ਵਿੱਚ, ਕਰਮ ਸਿੰਘ ਦਾ ਸੀ, ਕਾਹਨ ਸਿੰਘ ਦਾ ਸੀ। ਇਸ ਤਰ੍ਹਾਂ ਕਰਕੇ ਉਹਨਾਂ ਨੇ ਪੰਜ ਜਥੇਬੰਦੀਆਂ ਪਹਿਲਾਂ ਬਣਾਈਆਂ। ਉਹ ਪੰਜੇ ਜਥੇਬੰਦੀਆਂ ਦਾ ਕੰਮ ਸੀ ਆਪਣਾ ਜਿੰਨਾ ਵੀ ਦੇਖ ਰੇਖ ਜਥੇ ਦੇ ਵਿੱਚ ਤਰਨਾ ਦਲ ਤੇ ਬੁੱਢਾ ਦਲ ਦੇ ਬਾਰੇ ਜਿਹੜਾ ਪਹਿਲਾ ਜਥਾ ਸੀ ਉਹਨੂੰ ਸੇਵਾ ਸੰਭਾਲ ਕਰਨੀ। ਫਿਰ ਉਹਨਾਂ ਨੇ ਸੱਤ ਜਥੇਬੰਦੀਆਂ ਹੋਰ ਬਣਾਈਆਂ ਮਿਸਲਾਂ, ਤਾਂ ਜੋ ਉਹ ਹੋਰ ਪ੍ਰਚਾਰ ਸਿੱਖੀ ਦਾ ਵੀ ਕਰ ਸਕਣ ਤੇ ਸੇਵਾ ਸੰਭਾਲ ਵੀ ਕਰ ਸਕਣ। ਫਿਰ ਟੋਟਲ ਬਾਰਾਂ ਮਿਸਲਾਂ ਬਣ ਗਈਆਂ।
ਇਹਦੇ ਵਿੱਚ ਨੈਗੇਟਿਵਿਟੀ ਅੱਜ ਤੱਕ ਸਿਰਫ ਕਿਸੇ ਅਣਜਾਣੇ ਵਿੱਚ ਲੋਕਾਂ ਨੇ ਫੈਲਾਈ ਹੋਈ ਆ ਕਿ ਮਿਸਲਾਂ ਵੀ ਪਹਿਲਾਂ ਵੱਖ-ਵੱਖ ਸੀ ਤੇ ਮਿਸਲਾਂ ਜਦੋਂ ਇਕੱਠੀਆਂ ਹੋਈਆਂ ਫਿਰ ਰਾਜ ਬਣ ਗਿਆ। ਉਹ ਭਾਈ, ਮਿਸਲਾਂ ਵੀ ਇੱਕ ਜਥੇਬੰਦਕ ਢਾਂਚਾ ਹੀ ਸੀ। ਸਰਦਾਰ ਨਵਾਬ ਕਪੂਰ ਸਿੰਘ ਜੀ ਦੇ ਵੱਲੋਂ ਉਹਨਾਂ ਦੀ ਵਿਉਂਤ ਸੀ। ਉਹਨਾਂ ਪਹਿਲਾਂ ਬੁੱਢਾ ਦਲ, ਤਰਨਾ ਦਲ ਬਣਾਇਆ, ਫਿਰ ਬਾਰਾਂ ਮਿਸਲਾਂ ਬਣਾਈਆਂ। ਬਾਰਾਂ ਮਿਸਲਾਂ ਦਾ ਕੰਮ ਸੀ ਦਿੱਲੀ ਤੇ ਲਾਹੌਰ ਦੇ ਵਿਚਾਲੇ ਜਿਹੜਾ ਬਿਜ਼ਨਸ ਚੱਲਦਾ ਸੀ ਮੁਗਲਾਂ ਦਾ, ਉਹਨਾਂ ਨੂੰ ਘਟਾਉਣਾ, ਦਬਾਉਣਾ, ਤੇ ਅਣਖ ਨਾਲ ਉਹਨਾਂ ਨੇ ਉਹ ਜਿਹੜਾ ਬਿਜ਼ਨਸ ਚੱਲਦਾ ਸੀ ਉਹਨੂੰ ਰੋਕਿਆ ਵੀ। ਤੇ ਫਿਰ ਜਦੋਂ ਕਿਤੇ ਉਹਨਾਂ ਦਾ ਦਾਅ ਲੱਗਦਾ ਸੀ, ਵੱਡੇ ਵੱਡੇ ਸਮਗਲਰਾਂ ਨੂੰ, ਜਿਹੜੇ ਵੱਡੇ ਵੱਡੇ ਇਹਨਾਂ ਦੇ ਬਿਜ਼ਨਸ ਸੀ, ਖੋਹ ਕੇ ਆਪਣਾ ਢਾਂਚਾ ਵੱਡਾ ਕਰਨ ਵਾਸਤੇ ਰੱਖਦੇ ਸੀ। ਨਾਲੇ ਪੰਜਾਬ ਦੀ ਜਿਹੜੀ ਸਿੱਖਾਂ ਦੀ ਸਲਤਨਤ ਸੀ ਉਹਨੂੰ ਵੱਡਾ ਕਰਦੇ ਜਾ ਰਹੇ ਸੀ। ਤੇ ਇਹਦੇ ਵਿੱਚ ਇਕੱਲੀ ਉਹਨਾਂ ਦੀ ਲੁੱਟ ਨਹੀਂ ਸੀ, ਅਣਖ ਵੀ ਸੀ ਕਿ ਅਸੀਂ ਅਜੇ ਸਿੱਖ ਜਿਉਂਦੇ ਆ, ਮਰ ਨਹੀਂ ਗਏ। ਜ਼ਕਰੀਆ ਖਾਨ ਦਾ ਵਿਰੋਧ ਕਰਦੇ ਸੀ, ਨਾਲੇ ਉਹਨੂੰ ਅੱਗੋਂ ਲਲਕਾਰਦੇ ਸੀ। ਫਿਰ ਨਵਾਬ ਕਪੂਰ ਸਿੰਘ ਜਦੋਂ ਲਾਹੌਰ ਦੇ ਵਿੱਚ ਜਾ ਕੇ ਆਪ ਉੱਥੇ ਤੇ ਜਾ ਕੇ ਫਿਰ ਉਹ ਲਲਕਾਰਦੇ ਵੀ, ਉਹ ਇਹਨਾਂ ਮਿਸਲਾਂ ਦੇ ਸਰਦਾਰ ਹੀ ਸੀ। ਇਹ ਇਹਨਾਂ ਮਿਸਲਾਂ ਦੇ ਕਰਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਖਰਕਾਰ ਤਿਆਰ ਹੋਇਆ ਸੀ। ਉਹ ਦਿੱਲੀ ਨੂੰ ਅੱਖ ਵਿਖਾਉਂਦੇ ਸੀ। ਤੇ ਤੁਸੀਂ ਹੈਗੇ ਜੇ WhatsApp ਤੇ ਬਾਜੀਗਰ ਗਰੁੱਪਾਂ ਵਾਲੇ, ਤੇ ਉਹ ਮਿਸਲਾਂ ਇੱਕ ਜਥੇਬੰਦਕ ਢਾਂਚਾ ਸੀ। ਇਹ ਮਿਸਲਾਂ ਸਰਦਾਰਾਂ ਦੀਆਂ ਮਿਸਲਾਂ ਸੀ। ਜੇ ਮਿਸਲਾਂ ਨਾ ਹੁੰਦੀਆਂ, ਅੱਜ ਦਾ ਪੰਜਾਬ ਨਾ ਹੁੰਦਾ। ਉਹਨਾਂ ਮਿਸਲਾਂ ਵਿੱਚੋਂ ਹੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪੈਦਾ ਹੋਇਆ, ਜਿਹਨੇ ਦਿੱਲੀ ਜਿੱਤੀ। ਤੇ ਤੁਸੀਂ ਸਾਰੇ ਹੁਣ ਕੀ ਕਰਦੇ ਜੇ? ਦਿੱਲੀ ਦੇ ਦੱਲੇ ਬਣੇ ਜੇ। ਉਹਨਾਂ ਮਿਸਲਾਂ ਦੇ ਸਰਦਾਰਾਂ ਦਿੱਲੀ ਜਿੱਤੀ ਅਠਾਰਾਂ ਤੋਂ ਉੱਨੀ ਵਾਰ, ਤਾਂ ਤੁਸੀਂ ਦਿੱਲੀ ਅੱਗੇ ਕਿੰਨੀ ਵਾਰੀ ਹੁਣ ਤੱਕ ਜੁੱਤੀ ਚੱਟੀ, ਸਿਰਫ ਆਪਦੇ ਲਾਲਚੀ ਅਹੁਦਿਆਂ ਖਾਤਰ। ਉਹ ਮਿਸਲਾਂ ਨੂੰ ਆਪਣਾ ਕੋਈ ਲਾਲਚ ਨਹੀਂ ਸੀ, ਉਹ ਸਿਰਫ ਲੜਨਾ ਘੁਲਣਾ ਤੇ ਕਿਸੇ ਨੈਗੇਟਿਵਿਟੀ ਕਰਕੇ ਕਿਸੇ ਨੇ ਵਧਾ ਕੇ ਲਿਖਤਾ। ਨਿੱਕੀ ਮੋਟੀ ਨੋਕ ਝੋਕ ਤੇ ਸਿੰਘਾਂ 'ਚ ਚੱਲਦੀ ਚੱਲਦੀ ਆ। ਸੋ ਤੁਸੀਂ ਆਪਣਾ ਆਪ ਸੰਭਾਲੋ। ਅਗਲੀ ਵਾਰੀ ਪੰਜਾਬ ਦੇ ਵਿਰੁੱਧ ਕਿਸੇ ਵੀ ਜਥੇਬੰਦਕ ਢਾਂਚੇ ਵਿਰੁੱਧ ਬੋਲਣਾ ਹੋਇਆ, ਪਹਿਲਾਂ ਜਾਣਕਾਰੀ ਪ੍ਰਾਪਤ ਕਰ ਲਿਓ ਕਿਸੇ ਜ਼ਿੰਮੇਵਾਰ ਕੁਰਸੀ ਤੇ।